ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਨੁਸਖਾ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਤੇ ਜਿਵੇਂ ਪਹਿਲਾਂ ਲੈ ਕੇ ਆਉਂਦੇ ਹਾਂ ਨਵੇਂ ਨਵੇਂ ਨੁਸਖੇ, ਉਸੇ ਤਰ੍ਹਾਂ ਅੱਜ ਵੀ ਆਪਾਂ ਇੱਕ ਨਵਾਂ ਨੁਸਖਾ ਲੈ ਕੇ ਆਏ ਹਾਂ ਜੀ। ਇਸ ਗ੍ਰੰਥ ਦੇ ਵਿੱਚ ਨਵਾਂ ਨੁਸਖਾ ਹੈ ਜੀ ਇਹ ਬਿੱਛੂ ਦੇ ਜ਼ਹਿਰ ਦਾ। ਜਿਵੇਂ ਹੁਣ ਗਰਮੀਆਂ ਸ਼ੁਰੂ ਹੋ ਗਈਆਂ, ਇਵੇਂ ਹੀ ਜ਼ਹਿਰੀਲੇ ਜਾਨਵਰ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਇਹ ਉਹਦੇ ਲਈ ਬਹੁਤ ਹੀ ਸੌਖਾ ਨੁਸਖਾ ਹੈਗਾ ਅਤੇ ਜਿਹੜਾ ਈਜੀ ਆਪਾਂ ਕਰ ਸਕਦੇ ਹਾਂ। ਅਤੇ ਇਹਦੇ ਲਈ ਅਸੀਂ ਬਿੱਛੂ ਦੇ ਜ਼ਹਿਰ ਦੇ ਲਈ ਇਹ ਨੁਸਖਾ ਹੈ ਜਿਹੜਾ, ਉਹਦੇ ਲਈ ਕੀ ਕਰਨਾ ਕੀ ਹੈ, ਸਿਰਫ ਸਿੰਪਲ ਜਿਹਾ ਹੀ ਨੁਸਖਾ ਹੈ। ਇਹਦੇ ਵਾਸਤੇ ਤੁਸੀਂ ਗਧੇ ਦੇ ਸਿਰ ਦੇ ਜਾਂ ਪੂਛ ਦੇ ਵਾਲ, ਰੋਮਾਂ ਰੋਮਾਂ ਨੂੰ ਕਹਿੰਦੇ ਨੇ ਵਾਲ, ਵਾਲਾਂ ਨੂੰ ਰੋਮ ਲਿਖਿਆ ਹੋਇਆ ਇਹਦੇ ਵਿੱਚ। ਗਧੇ ਦੇ ਸਿਰ ਦੇ ਜਾਂ ਪੂਛ ਦੇ ਵਾਲਾਂ ਦਾ ਧੂਪ ਧੂਪ ਕਰਨਾ ਜੀ। ਜਿਸ ਜਗ੍ਹਾ ਬਿੱਛੂ ਨੇ ਡੱਸਿਆ ਉਸ ਜਗ੍ਹਾ 'ਤੇ ਤੁਸੀਂ ਇਹਦੀ ਧੂਫ ਦੇਣੀ ਹੈ। ਇਸ ਨਾਲ ਬਿਛੂਏ ਦੀ ਜਿਹੜੀ ਜ਼ਹਿਰ ਹੈ, ਮਤਲਬ ਬਿੱਖ, ਇਉਂ ਖਿੱਚੀ ਜਾਂਦੀ ਹੈ ਜਿਸ ਤਰ੍ਹਾਂ ਧਨ ਨੂੰ ਜੂਆ ਨਾਸ ਕਰ ਦਿੰਦਾ ਵੀ ਇਹ ਇੰਨਾ ਵਧੀਆ ਉਹ ਹੈਗਾ, ਇੰਨੇ ਪਾਵਰਫੁੱਲ ਹੁੰਦੇ ਨੇ ਬਿੱਛੂ ਦੇ ਜ਼ਹਿਰ ਨੂੰ ਖਤਮ ਕਰਨ ਵਾਸਤੇ ਗਧੇ ਦੇ ਜਿਹੜੇ ਵਾਲ ਹੁੰਦੇ ਨੇ ਸਿਰ ਦੇ ਜਾਂ ਪੂਛ ਦੇ, ਗਧੇ ਦੇ ਸਿਰ ਦੇ ਜਾਂ ਪੂਛ ਦੇ ਵਾਲ ਲੈ ਕੇ ਤੁਸੀਂ ਬਸ ਉਹਦੀ ਧੂਫ ਦੇਣੀ ਹੈ। ਜਿਸ ਜਗ੍ਹਾ ਬਿੱਛੂ ਨੇ ਡੱਸਿਆ ਉਸ ਜਗ੍ਹਾ ਧੂਫ ਦਿਓ ਅਤੇ ਇਹਦੇ ਨਾਲ ਸਾਰਾ ਜ਼ਹਿਰ ਜਿਹੜਾ ਉਹ ਖਤਮ ਹੋ ਜਾਂਦਾ ਬਿੱਛੂ ਦਾ। ਅਤੇ ਫਿਰ ਉਹ ਜਿਹੜੀ ਤੁਹਾਨੂੰ ਇਹਦੀ ਪੀੜ ਹੈਗੀ, ਬਿੱਛੂ ਦੇ ਡੰਗ ਦੀ ਪੀੜਾ ਵੀ ਬਹੁਤ ਹੁੰਦੀ ਹੈ, ਇਹਦੀ ਦਰਦ ਬਹੁਤ ਹੁੰਦਾ ਅਤੇ ਉਹ ਵੀ ਖਤਮ ਹੋ ਜਾਂਦਾ, ਜ਼ਹਿਰ ਵੀ ਖਤਮ ਹੋ ਜਾਂਦੀ ਹੈ ਅਤੇ ਇਹਦੇ ਨਾਲ ਤੁਹਾਨੂੰ ਬਹੁਤ ਹੀ ਸੁੱਖ ਮਿਲੂਗਾ ਅਤੇ ਫਿਰ ਜਿਹੜਾ ਜ਼ਹਿਰ ਦਾ ਉਹ ਖਤਰਾ ਵੀ ਖਤਮ ਹੋ ਜਾਂਦਾ। ਸੋ ਇਹ ਨੁਸਖਾ ਬਹੁਤ ਵਧੀਆ ਹੈਗਾ। ਇਹ ਅਸੀਂ ਕੋਈ ਵੀ ਇਹ ਤਾਂ ਵਾਲ ਅਸੀਂ ਆਪਾਂ ਲਿਆ ਕੇ ਰੱਖ ਸਕਦੇ ਹਾਂ। ਜੇ ਕਦੀ ਰੱਬ ਨਾ ਕਰੇ ਇਸ ਤਰ੍ਹਾਂ ਦੀ ਜ਼ਰੂਰਤ ਪੈ ਜਾਵੇ, ਕਿਸੇ ਨੂੰ ਵੀ ਪੈ ਸਕਦੀ ਹੈ, ਆਸ ਗੁਆਂਢ 'ਚ ਸਾਡੇ ਆਲੇ ਦੁਆਲੇ ਕਿਸੇ ਨੂੰ ਵੀ ਹੋ ਸਕਦਾ ਇਹ। ਅਤੇ ਸੋ ਉਹਦੇ ਵਾਸਤੇ ਨੁਸਖਾ ਬਹੁਤ ਹੀ ਵਧੀਆ ਜੀ। ਜੇ ਪਸੰਦ ਆਇਆ ਹੋਵੇ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਕਿ ਹੋਰ ਵੀਡੀਓ ਤੁਹਾਡੇ ਤੱਕ ਇਹ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।